ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਸਿੱਖ ਪੰਥ 'ਚ ਜਥੇਦਾਰਾਂ ਦਾ ਅਹੁਦਾ ਬਹੁਤ ਅਹਿਮ ਹੈ, ਕਿਉਂਕਿ ਜਥੇਦਾਰ ਕੌਮ ਬਾਰੇ ਫੈਸਲੇ ਲੈਂਦੇ ਨੇ। ਪਰ ਪਿਛਲੇ ਦੌਰ 'ਚ ਜਥੇਦਾਰ ਕਾਫੀ ਵਿਵਾਦ 'ਚ ਰਹੇ। ਕਈ ਜਥੇਦਾਰਾਂ ਨੂੰ ਅਹੁਦਿਆਂ ਤੋਂ ਹਟਾਇਆ ਗਿਆ ਅਤੇ ਕਈਆਂ ਤੋਂ ਅਸਤੀਫੇ ਲਏ ਗਏ। ਜਿਨ੍ਹਾਂ ਜਥੇਦਾਰਾਂ ਦੇ ਅਸਤੀਫੇ ਲਏ ਗਏ, ਉਹਨਾਂ 'ਚ ਜੋਗਿੰਦਰ ਸਿੰਘ ਵੇਦਾਂਤੀ ਤੇ ਪ੍ਰੋਫੈਸਰ ਦਰਸ਼ਨ ਸਿੰਘ ਸਨ ਅਤੇ ਜਿਨ੍ਹਾਂ ਨੂੰ ਪਦ ਤੋਂ ਹਟਾਇਆ ਗਿਆ, ਉਹਨਾਂ 'ਚ ਭਾਈ ਰਣਜੀਤ ਸਿੰਘ ਅਤੇ ਗਿਆਨੀ ਬਲਵੰਤ ਸਿੰਘ ਨੰਦਗੜ੍ਹ ਸਨ। ਅੱਜ ਸਾਡੇ ਨਾਲ ਗਿਆਨੀ ਬਲਵੰਤ ਸਿੰਘ ਨੰਦਗੜ੍ਹ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੂੰ ਕਿਉਂ ਹਟਾਇਆ ਗਿਆ, ਇਸ ਦੇ ਪਿੱਛੇ ਕਿਸ ਦੀ ਸਿਆਸਤ ਸੀ, ਅਕਾਲੀ ਦਲ ਦੀ ਕੀ ਭੂਮਿਕਾ ਸੀ, ਐਸ ਜੀ ਐਸਜੀਪੀਸੀ ਦੀ ਕੀ ਭੂਮਿਕਾ ਸੀ ਔਰ ਨਾਨਕਸ਼ਾਹੀ ਵਿਵਾਦ ਦਾ ਕੈਲੰਡਰ ਦਾ ਵਿਵਾਦ ਕਿਉਂ ਸੀ। ਸਾਡੇ ਨਾਲ ਨੰਦਗੜ੍ਹ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਨੰਦਗੜ੍ਹ ਜੀ, ਸਭ ਤੋਂ ਪਹਿਲਾਂ ਤੁਹਾਨੂੰ ਕਿਉਂ ਹਟਾਇਆ ਗਿਆ ਇਸ ਅਹੁਦੇ ਤੋਂ?
ਗੁਰੂ ਪਿਆਰੇ ਖਾਲਸਾ ਜੀ, ਏ ਬੀ ਪੀ ਦੇ ਸਰੋਤਿਆਂ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਹਟਾਉਣ ਦੇ ਵਾਸਤੇ ਸੰਬੰਧ ਵਿੱਚ ਕਹਾਂਗਾ ਕਿ ਇਹਦੇ ਵਿੱਚ ਐਸ ਜੀ ਪੀ ਸੀ ਦਾ ਕੋਈ ਰੋਲ ਨਹੀਂ, ਕਿਉਂਕਿ ਐਸ ਜੀ ਪੀ ਸੀ ਦਾ ਮਤਹਿਤ ਹੈ ਅਕਾਲੀ ਦਲ ਦੇ, ਅਕਾਲੀ ਦਲ ਮਤਹਿਤ ਆਰ ਐਸ ਐਸ ਦੇ, ਆਰ ਐਸ ਐਸ ਜੋ ਕਹਿੰਦੀ ਹੈ ਉਹ ਅਕਾਲੀ ਦਲ ਕਰਦਾ ਹੈ ਤੇ ਐਸ ਜੀ ਪੀ ਸੀ ਉਹਦੀ ਜਿਹੜੀ ਹੈਗੀ ਹੈ, ਕਿਵੇਂ ਕਹਿੰਦੇ, ਜੋ ਉਹਦੇ ਆਰਡਰ ਮੰਨਦੀ ਹੈ, ਹੁਕਮ ਮੰਨਦੀ ਹੈ। ਹੁਕਮ ਚੱਲਦਾ ਹੈਗਾ ਆਰ ਐਸ ਦੇ ਨਾਗਪੁਰ ਤੋਂ, ਉਹਨੂੰ ਫਾਲੋ ਕਰਦੇ ਹੈ ਅਕਾਲੀ ਦਲ, ਅੱਗੇ ਉਹਨੂੰ ਫਾਲੋ ਕਰਦੇ ਐਸ ਜੀ ਪੀ ਸੀ, ਜੋ ਹੁਕਮ ਕਹਿੰਦਾ ਹੈ ਉਹ ਕਰਦੇ ਨੇ। ਤਾਂ
ਅਕਾਲੀ ਦਲ ਦੇ ਪ੍ਰਧਾਨ ਅੱਜ ਕੱਲ੍ਹ ਸੁਖਬੀਰ ਸਿੰਘ ਬਾਦਲ ਨੇ ਇਹ ਫੈਸਲਾ, ਉਦੋਂ ਵੀ ਇਹ ਕੰਟਰੋਵਰਸੀ ਹੋਈ ਕਿ ਸੁਖਬੀਰ ਸਿੰਘ ਬਾਦਲ ਨੇ ਲਿਆ, ਤੁਸੀਂ ਵੀ ਲਗਾਤਾਰ ਕਹਿੰਦੇ ਰਹੇ ਇਹ ਗੱਲਾਂ। ਕਿੱਥੋਂ ਹੋਇਆ ਸੀ ਇਹ ਫੈਸਲਾ ਔਰ ਕਿਸ ਨੇ ਲਾਗੂ ਕੀਤਾ ਇਹਨੂੰ?
ਫੈਸਲਾ ਸ਼ੁਰੂ ਹੋਇਆ ਸੀ ਨਾਗਪੁਰ ਤੋਂ ਤੇ ਸੁਖਬੀਰ ਬਾਦਲ ਰਾਹੀਂ ਜਿਹੜਾ ਸੀ ਐਸ ਜੀ ਪੀ ਸੀ ਦੇ ਪ੍ਰਧਾਨ ਨੂੰ ਕਿਹਾ ਗਿਆ। ਐਸ ਜੀ ਐਸ ਜੀ ਪੀ ਸੀ ਦੇ ਪ੍ਰਧਾਨ ਨੇ ਵੀ ਕਹਿਤਾ ਸੀ ਅਵਤਾਰ ਸਿੰਘ ਨੇ ਕਿ ਇਹ ਰੌਲਾ ਪੈ ਗਿਆ, ਜਦੋਂ ਕਿ ਭਾਈ ਸਿਮਰਨ ਸਿੰਘ ਮਾਨ ਰੌਲਾ ਪਾ ਰਹੇ ਸੀ, ਕਹਿੰਦਾ ਵਿਰੋਧਤਾ ਹੋ ਗਈ, ਤੁਸੀਂ ਕਹਿ ਦੋਗੇ ਤਾਂ ਹੁਕਮ ਹੈ। ਸੁਖਬੀਰ ਨੇ ਕਹਿਤਾ ਹੁਕਮ ਹੈ, ਹੁਕਮ ਮੰਨਣਾ ਹੈ, ਤੇ ਉਹਨੇ ਹੁਕਮ ਦੇ ਆਧਾਰ ਤੇ ਜਿਹੜਾ ਸੀ ਉਹਨੇ ਮਤਾ ਪਾ ਦਿੱਤਾ। ਇਸ ਕਰਕੇ ਜਿਹੜਾ ਸੀ ਉਹਨਾਂ ਨੇ ਮੈਨੂੰ ਹਟਾ ਦਿੱਤਾ। ਜਿਹੜਾ
ਇਹ ਵੀ ਪਤਾ ਲੱਗਿਆ ਸੀ ਕਿ ਸੁਖਬੀਰ ਬਾਦਲ ਨੇ ਤੁਹਾਨੂੰ ਬੁਲਾਇਆ ਵੀ, ਸਮਝਾਇਆ ਵੀ, ਉਸ ਦੇ ਬਾਵਜੂਦ ਵੀ ਤੁਸੀਂ ਕਿਉਂ ਅੜੇ ਰਹੇ ਇਹ ਸਾਰੀਆਂ ਗੱਲਾਂ ਤੇ?
ਸਮਝਾਇਆ ਤਾਂ ਇਸ ਕਰਕੇ ਸੀਗਾ ਕਿ ਇਹ ਜੋ ਮੈਂ ਕਹਿੰਦਾ ਮੰਨ ਜਾਣ, ਤੇ ਮੈਨੂੰ ਪੰਥ ਚੰਗਾ ਹੈ, ਪੰਥ ਪਿਆਰਾ ਹੈ, ਨਾ ਕਿ ਹੋਰ ਪਰਿਵਾਰ ਪਿਆਰਾ ਹੈ। ਇਸ ਕਰਕੇ ਮੈਂ ਆਖਿਆ ਮੈਂ ਤਾਂ ਗੁਰੂ ਦੀ ਬਾਣੀ ਹੈ ਜਿਹੜੀ, ਗੁਰੂ ਦੀ ਬਾਣੀ ਨਹੀਂ ਝੂਠੀ ਹੋਣੀ ਚਾਹੀਦੀ। ਇਸ ਕਰਕੇ ਮੈਨੂੰ ਪਤਾ ਜਿਹੜਾ ਹੈਗਾ ਜਥੇਦਾਰ ਦੀ ਕੋਈ ਲੋੜ ਨਹੀਂ, ਜਥੇਦਾਰ ਮੈਂ ਰਹਾਂ ਨਾ ਰਹਾਂ, ਪਰ ਮੈਂ ਗੁਰਬਾਣੀ ਦੇ ਸੰਬੰਧ ਦੇ ਵਿੱਚ ਜਿਹੜਾ ਗੁਰਬਾਣੀ ਜੇ ਝੂਠੀ ਹੁੰਦੀ ਹੈ ਫਿਰ ਮੈਂ ਇਸ ਗੱਲ ਤੇ ਸਹਿਮਤ ਨਹੀਂ ਹੈ। ਇਸ ਕਰਕੇ ਮੈਂ
ਪ੍ਰਕਾਸ਼ ਸਿੰਘ ਬਾਦਲ ਨੂੰ ਬੜੇ ਪੰਥਕ ਲੀਡਰ ਮੰਨਿਆ ਜਾਂਦਾ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਸਿੱਖ ਪੰਥ 'ਚ ਇਹ ਹੋ ਰਿਹਾ ਹੈਗਾ?
ਬਾਦਲ ਸਾਹਿਬ ਤਾਂ ਇਸ ਗੱਲ ਦੇ ਵਿੱਚ ਘੱਟ ਆਉਂਦੇ ਨੇ, ਜ਼ਿਆਦੇ ਆਗੂ ਅੱਜ ਕੱਲ੍ਹ ਸੁਖਬੀਰ ਹੈ। ਜੋ ਸੁਖਬੀਰ ਕੋਲੇ ਜੋ ਕਰਕੇ ਆਏ ਸੀ, ਉਹਨਾਂ ਨਾਲ ਐਗਰੀਮੈਂਟ ਕਰਕੇ ਆਏ ਸੀ ਆਰ ਐਸ ਐਸ ਨਾਲ, ਉਹਨਾਂ ਨੇ ਲਾਗੂ ਕਰਾ ਦਿੱਤਾ। ਬਾਦਲ ਸਾਹਿਬ ਤੋਂ ਬਗੈਰ ਹੀ ਮਦਦ ਕਰਾ ਦਿੱਤਾ। ਬੇਸ਼ੱਕ ਬਾਦਲ ਸਾਹਿਬ ਵੀ ਇਸ ਗੱਲ ਦੇ ਵਿੱਚ ਨਹੀਂ ਸਹਿਮਤ ਹੋਣੇ, ਮੇਰਾ ਖਿਆਲ ਹੈ ਕਿ ਉਹ ਬੜੇ ਸਿਆਣੇ ਲੀਡਰ ਨੂੰ ਪਤਾ ਹੈ ਕਿ ਪੰਥ ਦੀ ਗੱਲ ਫਿਰ ਵੀ ਸਾਨੂੰ ਦੇਣੀ ਪਵੇਗੀ, ਕਿਉਂਕਿ ਪੰਥ ਏਜੰਡਾ ਕਿਤੇ ਨਾ ਕਿਤੇ ਲੈਣਾ ਪੈਣਾ ਇਹਨਾਂ ਨੂੰ। ਪੰਥ ਦੀ ਗੱਲ ਨਹੀਂ ਕਰਨਗੇ ਤਾਂ ਅਕਾਲੀ ਦਲ ਜਿਹੜਾ ਹੈਗਾ ਉਹ ਕਿਸੇ ਮਤਲਬ ਕਿਸੇ ਵੀ ਸਟੇਜ 'ਤੇ ਖੜ੍ਹ ਨਹੀਂ ਸਕੇ।
ਪਰ ਸੁਖਬੀਰ ਬਾਦਲ ਨੇ ਉਹਨਾਂ ਦਿਨਾਂ 'ਚ ਕਿਹਾ ਕਿ ਮੈਂ ਨਹੀਂ ਆਰਐਸਐਸ ਨਾਲ ਰਲਿਆ ਜਾਂ ਅਸੀਂ ਨਹੀਂ ਆਰਐਸਐਸ ਨਾਲ ਰਲੇ, ਗਿਆਨੀ ਬਲਵੰਤ ਸਿੰਘ ਨੰਦਗੜ੍ਹ ਜਿਹੜੇ ਨੇ ਉਹ ਆਰਐਸਐਸ ਨਾਲ ਰਲੇ ਹੋਏ ਨੇ।
ਇਹ ਤਾਂ ਹੁਣ ਲੋਕਾਂ ਨੂੰ ਪਤਾ ਹੀ ਕੌਣ ਆਰਐਸਐਸ ਨਾਲ ਰਲਿਆ ਹੈ। ਇਹ ਜੇ ਮੈਨੂੰ ਆਪੇ ਲੋਕ ਮੈਨੂੰ ਪਛਾਣ ਕਰ ਦੇਣਗੇ, ਜੇ ਮੈਂ ਆਰਐਸਐਸ ਨਾਲ ਰਲਿਆ ਤਾਂ ਨਹੀਂ ਤਾਂ ਸਾਬਤ ਸਾਹਮਣੇ ਸਾਬਤ ਹੈ ਕਿਹੜਾ ਗਿਆਨੀ ਇਕਬਾਲ ਸਿੰਘ ਹੈ, ਉਹ ਆਰਐਸਐਸ ਦਾ ਮੈਂਬਰ ਹੈ ਤੇ ਉਹਨੂੰ ਅਕਾਲੀ ਦਲ ਨੇ ਮੱਲੋ ਮੱਲੀ ਜਾ ਕੇ ਸੁਖਬੀਰ ਨੇ ਵੀ ਕਿਹਾ, ਜਦੋਂ ਕਿ ਸੱਤ ਮੈਂਬਰ ਪ੍ਰਧਾਨ ਨੂੰ ਪੇ ਕਿਹਾ ਉੱਥੇ ਵੀ ਇਹਦਾ ਮਤਾ ਪਾਉਣਾ, ਇਹਨੂੰ ਬਹਾਲ ਕਰਨਾ। ਸੱਤ ਮੈਂਬਰ ਅਕਾਲੀ ਦਲ ਦੇ ਵਾਕਆਊਟ ਕਰ ਗਏ ਤੇ ਪ੍ਰਧਾਨ ਨੇ ਕਿਹਾ ਸੁਖਬੀਰ ਜੀ ਇਹ ਤਾਂ ਵਾਕਆਊਟ ਆਪਣੇ ਬੰਦੇ ਕਰ ਗਏ। ਕਹਿੰਦਾ ਉਹ ਕਹਿੰਦੇ ਹੁਕਮ ਹੈ, ਜਿਹੜਾ ਆਰਐਸਐਸ ਦਾ ਬੰਦਾ ਉਹਦੇ ਹੁਕਮ ਨਾਲ ਬਣਾਏ ਤੇ ਆਰਐਸਐਸ ਦਾ ਕੌਣ ਹੋਏ, ਮੈਂ ਹੋਏ ਕਿ ਸੁਖਬੀਰ ਹੋਏ? ਇਸ ਕਰਕੇ ਤਾਂ ਜਿਹੜਾ ਝੂਠਾ ਇਲਜ਼ਾਮ ਲਾਉਂਦੇ ਆ, ਇਸ ਨੂੰ ਲੋਕ ਸਮਝਦੇ, ਪਤਾ ਲੋਕਾਂ ਨੂੰ ਕੌਣ ਆਰਐਸਐਸ ਦਾ ਹੁਕਮ ਮੰਨਣ ਵਾਲਾ ਤੇ ਕੌਣ ਆਰਐਸਐਸ ਦਾ ਬੰਦਾ। ਇਸ ਕਰਕੇ ਝੂਠ ਦਾ ਪਲੰਦਾ ਜਿਹੜਾ ਕਿ ਇਹ ਸੱਚ ਜਿਹੜਾ ਸੱਚ ਰਹਿੰਦਾ, ਝੂਠ ਝੂਠ ਰਹਿੰਦਾ।
ਕੀ ਲੱਗਦਾ ਤੁਹਾਨੂੰ ਕਿਉਂ ਐ ਹੋ ਗਿਆ? ਜਿਹੜਾ ਅਕਾਲੀ ਦਲ ਮੋਰਚੇ ਲਾਉਂਦਾ ਸੀ ਕਿਸੇ ਦੌਰ 'ਚ, ਉੱਨੀ ਸੌ ਵੀਹ ਦੇ ਦੌਰ 'ਚ, ਜਿਹੜਾ ਅਕਾਲੀ ਦਲ ਐਮਰਜੈਂਸੀ ਦੇ ਖਿਲਾਫ ਲੜਿਆ, ਤੁਹਾਡਾ ਇਲਜ਼ਾਮ ਆ ਉਹ ਆਰਐਸਐਸ ਦੀ ਝੋਲੀ ਪੈ ਗਿਆ, ਕਿਉਂ ਪੈ ਗਿਆ?
ਆਰਐਸਐਸ ਦਾ ਤਾਂ ਮੈਂ ਤਾਂ ਦੋ ਹਜ਼ਾਰ ਚਾਰ ਦੇ ਵਿੱਚ ਬਿਆਨ ਲਾਇਆ ਸੀ, ਪੱਚੀ ਮਈ ਵਾਲਾ, ਮੇਰੇ ਕੋਲ ਕਟਿੰਗ ਪਈ ਹੈ ਉਹ ਅਖਬਾਰ ਦੀ। ਮੈਂ ਉਦੋਂ ਕਿਹਾ ਸੀ ਜੇ ਆਰਐਸਐਸ ਹੈ ਜਿਹੜੀ, ਇਹ ਮੋਦੀ ਫਰਜ਼ ਕਰੋ ਜਾਂ ਮੈਂਬਰ ਹੈ ਆਰਐਸਐਸ ਦਾ, ਤੇ ਜਿਹੜੀ ਭਾਰਤੀ ਜਨਤਾ ਪਾਰਟੀ ਇਹ ਆਰਐਸਐਸ ਬਨਾਮ ਤੇ ਭਾਰਤੀ ਜਨਤਾ ਪਾਰਟੀ, ਉਹ ਭਾਰਤੀ ਜਨਤਾ ਪਾਰਟੀ ਆਰਐਸਐਸ ਦੀ ਇਹ ਇਹ ਦਵੇਲ ਹੈਗੀ। ਆਰਐਸਐਸ ਉਹ ਕਹਿੰਦੀ ਉਹ ਭਾਰਤੀ ਜਨਤਾ ਪਾਰਟੀ, ਅਸੀਂ ਇੱਕੋ ਹੀ ਹੈ ਭਾਰਤੀ ਜਨਤਾ ਪਾਰਟੀ ਆਰਐਸਐਸ। ਇਸ ਕਰਕੇ ਤੁਸੀਂ ਇਹਨਾਂ ਨਾਲ ਜਿਹੜਾ ਹੈਗਾ ਅਲਾਇੰਸ ਛੱਡ ਦੇਣਾ ਚਾਹੀਦਾ, ਦੂਰੀ ਕਰ ਲੈਣੀ ਚਾਹੀਦੀ ਹੈ। ਉਦੋਂ ਪ੍ਰਧਾਨ ਸੀਗੇ ਬਡੂੰਗਰ ਸਾਹਿਬ, ਬਡੂੰਗਰ ਸਾਹਿਬ ਮੈਨੂੰ ਕਹਿਣ ਲੱਗੇ ਸਿੰਘ ਸਾਹਿਬ ਜੀ ਤੁਸੀਂ ਇਹਨਾਂ ਦੇ ਅਲਾਇੰਸ ਤੋਂ ਕੀ ਲੈਣਾ, ਇਹ ਸਿਆਸੀ ਕੰਮ ਹੈ। ਵੀ ਸਿਆਸੀ ਤਾਂ ਹੈ ਵੀ ਠੀਕ ਠੀਕ ਹੈ, ਜਿੱਥੇ ਪੰਥ ਨੂੰ ਘਾਟਾ ਪੈਂਦਾ ਜਿਹੜੀ ਗੱਲ ਦੇ ਵਿੱਚ ਪੰਥ ਦਾ ਨੁਕਸਾਨ ਹੁੰਦਾ, ਉਹ ਸਾਡਾ ਫਰਜ਼ ਹੈ ਬੋਲਣ ਦਾ, ਕਹਿਣ ਦਾ ਫਰਜ਼ ਹੈ। ਅਸੀਂ ਕਹੀਏ ਮੰਨਣਾ ਨਾ ਮੰਨਣਾ ਇਹਨਾਂ ਦੀ ਮਰਜ਼ੀ ਹੈ, ਪਰ ਸਾਡਾ ਫਰਜ਼ ਹੈ ਕਹਿਣ ਦਾ ਕਿ ਇਹਦੇ ਨਾਲ ਸਾਡਾ ਸਿਧਾਂਤਕ ਤੌਰ 'ਤੇ ਕੋਈ ਜਿਹੜਾ ਇਹ ਅਲਾਇੰਸ ਨਹੀਂ ਬਣਦਾ, ਇਸ ਕਰਕੇ ਅਲਾਇੰਸ ਦੂਰੀ ਕਰ ਲਈ। ਜਦੋਂ ਮੈਂ ਉਦੋਂ ਤੋਂ ਮੈਂ ਇਹਨਾਂ ਦੇ ਖਿਲਾਫ ਸੀ, ਅੱਜ ਵੀ।
ਨਹੀਂ, ਮੈਂ ਇਹੀ ਕਹਿ ਰਿਹਾ ਗਾ ਕਿ ਇਹੀ ਜੀ ਕੀ ਜਿਹੜੀ ਇਹਨਾਂ ਦਾ ਕੋਈ ਨਿੱਜੀ ਹਿੱਤ ਆ, ਕਿਉਂਕਿ ਪੰਥ ਦਾ ਹਿੱਤ ਤੁਸੀਂ ਕਹਿ ਰਹੇ ਹੋ ਨਹੀਂ ਹੈਗਾ, ਕੀ ਕਾਰਨ ਹੈਗਾ ਕਿ ਅਕਾਲੀ ਦਲ ਬੀਜੇਪੀ ਨਾਲ ਅਲਾਇੰਸ ਕਰਦਾ ਤੇ ਅਕਾਲੀ ਦਲ ਤੁਹਾਡੇ ਕਹਿਣ ਮੁਤਾਬਕ ਆਰਐਸਐਸ ਦੇ ਅਧੀਨ ਚੱਲਦਾ?
ਇਹਨਾਂ ਨੂੰ ਤਾਂ ਆਪਦੀ ਕੁਰਸੀ ਚਾਹੀਦੀ ਹੈ, ਪੰਥ ਤੋਂ ਇਹਨਾਂ ਨੇ ਕੀ ਲੈਣਾ? ਪੰਥ ਦੀ ਅੱਗੇ ਪੁੱਠੇ ਖੂਹ 'ਚ ਪੰਥ ਹੈ, ਇਹਨਾਂ ਨੂੰ ਕੁਰਸੀ ਚਾਹੀਦੀ, ਕੁਰਸੀ ਕਰਕੇ ਇਹਨਾਂ ਨੇ ਅਲਾਇੰਸ ਕਰਿਆ ਉਹਨਾਂ ਨੇ। ਇਸ ਕਰ ਲੋੜ ਸੀ ਇਹਨਾਂ ਨੂੰ ਵੀ ਸਾਨੂੰ ਜਿਹੜੀਆਂ ਹਿੰਦੂ ਵੋਟਾਂ ਮਿਲ ਜਾਣ ਇਹਨੇ ਕਰਕੇ, ਇਸ ਕਰਕੇ ਅਕਾਲੀ ਦਲ ਨੇ ਇਹਨਾਂ ਨੂੰ ਰੱਖਿਆ ਅਲਾਇੰਸ। ਮੈਂ ਕਹਿੰਦਾ ਸਿਧਾਂਤਕ ਤੌਰ 'ਤੇ ਉਹਨਾਂ 'ਤੇ ਖਤਰਾ ਹੋਵੇ, ਕਿਸੇ ਵੇਲੇ ਖਤਰਾ ਹੋ ਜਾਏਗਾ। ਇਹ ਵੀ ਮੈਂ ਕਿਹਾ ਸੀਗਾ ਜੀ ਇਹ ਹੁਣ ਤੁਹਾਨੂੰ ਕਿ ਤੁਹਾਨੂੰ ਅਕਾਲੀ ਦਲ ਨਹੀਂ, ਕਿਉਂਕਿ ਆਰਐਸਐਸ ਦਾ ਬਿਲਕੁਲ ਆਧਾਰ ਨਹੀਂ ਸੀਗਾ। ਆਰਐਸਐਸ ਦਾ ਜਾਂ ਭਾਰਤੀ ਜਨਤਾ ਪਾਰਟੀ ਦਾ ਹਿੰਦੁਸਤਾਨ ਦੇ ਵਿੱਚ ਤਾਂ ਹੋਊਗਾ ਕਿਤੇ ਹੋਣਾ ਕਿਸੇ ਸੂਬੇ 'ਚ, ਪੰਜਾਬ ਦੇ ਵਿੱਚ ਇੱਕ ਪਰਸੈਂਟ ਵੀ ਆਧਾਰ ਨਹੀਂ ਸੀ। ਉਦੋਂ ਮੈਂ ਕਿਹਾ ਸੀਗਾ ਕਿ ਅੱਜ ਤੁਹਾਡੀ ਇਹਨੂੰ ਲੋੜ ਹੈ, ਜੇ ਤੁਹਾਡੀ ਲੋੜ ਮੁੱਕੀ ਤੁਹਾਡੇ ਮੋਢਿਆਂ ਚੜ੍ਹੀ ਤੁਹਾਨੂੰ ਉਤਾਰਨੀ ਔਖੀ ਹੋ ਜੂਗੀ, ਅੱਜ ਤਾਂ ਸਿਰ 'ਤੇ ਬੈਠੀ ਇਹਨਾਂ 'ਤੇ। ਇਸ ਕਰਕੇ ਉਦੋਂ ਮੈਂ ਕਿਹਾ ਸੀ, ਅੱਜ ਮੈਂ ਉਹ ਕਹਿੰਦਾ ਕਿ ਇਹ ਜਿਹੜੀ ਹੈਗੀ ਆਰਐਸਐਸ ਜਾਂ ਭਾਰਤੀ ਜਨਤਾ ਪਾਰਟੀ ਇਹ ਸਿਧਾਂਤਕ ਤੌਰ 'ਤੇ ਸਾਡੇ ਨਾਲ ਮੇਲ ਨਹੀਂ ਖਾਂਦੀ, ਇਸ ਕਰਕੇ ਇਹਨੂੰ ਅਲਾਇੰਸ ਨਹੀਂ ਚਾਹੀਦਾ।
ਤੁਸੀਂ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਦਾ ਤੁਹਾਡੇ ਵਾਲੇ ਫੈਸਲੇ 'ਚ ਜਾਂ ਹੋਰ ਫੈਸਲਿਆਂ 'ਚ ਵੀ ਕਿਤੇ ਨਾ ਕਿਤੇ ਇਸ ਤਰ੍ਹਾਂ ਦਾ ਨਹੀਂ ਰਹਿੰਦਾ, ਫਿਰ ਵੀ ਉਹ ਪੰਥ ਬਾਰੇ ਸੋਚਦੇ ਨੇ।
ਜਿਹੜੇ ਬੇਟੇ ਨੂੰ ਉਹਨਾਂ ਨੇ ਪ੍ਰਧਾਨ ਬਣਾਇਆਗਾ, ਉਹ ਬੇਟਾ ਆਰਐਸਐਸ ਦੇ ਹੱਥਾਂ 'ਚ ਖੇਡ ਰਿਹਾ ਤੁਸੀਂ ਕਹਿ ਰਹੇ ਹੋ, ਤਾਂ ਇਹ ਕਿਉਂ ਨਾ ਮੰਨਿਆ ਜਾਵੇ? ਤੁਸੀਂ ਉਹਨਾਂ ਨੂੰ ਜਦੋਂ ਬਰੀ ਕਰਦੇ ਹੋ, ਉਹਨਾਂ ਨੂੰ ਕਿਵੇਂ ਬਰੀ ਕੀਤਾ ਜਾ ਸਕਦਾ ਗਾ ਕਿ ਜਦੋਂ ਅਕਾਲੀ ਦਲ ਦਾ ਮਤਲਬ ਇਹ ਚੁੱਕਿਆ ਹੋ ਚੁੱਕਿਆ, ਇੱਕ ਦੌਰ 'ਚ ਕਿਹਾ ਜਾਂਦਾ ਸੀਗਾ ਕਿ Indira is India, India is Indira, ਹੁਣ ਇਹ ਹੋ ਚੁੱਕਿਆ ਗਾ ਕਿ ਅਕਾਲੀ ਦਲ ਮਤਲਬ ਬਾਦਲ ਪਰਿਵਾਰ, ਬਾਦਲ ਪਰਿਵਾਰ ਮਤਲਬ ਅਕਾਲੀ ਦਲ।
ਇਹ ਤਾਂ ਗੱਲ ਇਸ ਤਰ੍ਹਾਂ ਹੈਗੀ ਨਾ ਕਿ ਬੇਸ਼ੱਕ ਬਾਦਲ ਸਾਹਿਬ, ਮੈਂ ਕਹਿੰਦਾ ਵੀ ਸਿਆਣੇ ਬੰਦੇ ਨੂੰ ਉਹਨੂੰ ਲੋੜ ਪੈਂਦਾ, ਪਤਾ ਉਹਨੂੰ, ਬੜੇ ਸਿਆਣੇ ਲੀਡਰ, ਉਹਨੂੰ ਪਤਾ ਵੀ ਪੰਥ ਦੀ ਪੰਥ ਮੁੱਦਾ ਲੈ ਕੇ ਚੱਲਣਾ ਪੈਣਾ, ਜਿਹੜਾ ਇਹਨੂੰ ਹੁਣ ਵੀ ਫੜਨਾ ਪੈਣਾ। ਹੁਣ ਵੀ ਇਹ ਸੁਨੇਹੇ ਭੇਜ ਰਹੇ ਨੇ ਦੂਜਿਆਂ ਕੋਲ, ਇਹ ਕਹਿ ਰਹੇ ਨੇ ਵੀ ਤੁਸੀਂ ਵੀ ਸਾਡੇ ਨਾਲ ਚੱਲੋ। ਸੁਨੇਹੇ ਨੂੰ ਪਤਾ ਹੈ ਵੀ ਪੰਜਾਬ ਆ ਜਿਹੜਾ ਇਹ ਪ੍ਰੋਫੈਸਰ ਪੂਰਨ ਸਿੰਘ ਨੇ ਪੰਜਾਬ ਵਸਦਾ ਗੁਰਾਂ ਦੇ ਨਾਂ 'ਤੇ, ਜਿਹੜਾ ਗੁਰੂ ਦੀ ਗੱਲ ਨਹੀਂ ਕਰੇਗਾ ਉਹਦੇ ਨਾਲ ਪੰਜਾਬ ਦੇ ਲੋਕ ਨਹੀਂ ਚੱਲਣਗੇ। ਇਸ ਕਰਕੇ ਬਾਦਲ ਸਾਹਿਬ ਨੂੰ ਪਤਾ ਹੈ ਕਿ ਜਿਹੜੇ ਪੰਜਾਬੀ ਲੋਕ ਨੇ, ਜਿਹੜੇ ਹਿੰਦੁਸਤਾਨ ਦੇ ਵਿੱਚ ਬੈਠੇ ਸਿੱਖ ਨੇ, ਇਹ ਬਿਨਾਂ ਗੁਰੂ ਤੋਂ ਨਹੀਂ ਕਿਸੇ ਨਾਲ ਚੱਲਦੇ। ਇਹਨੂੰ ਪੰਥ ਮੁੱਦਾ ਪਤਾ ਸੀ, ਪੰਥ ਮੁੱਦਾ ਫੜਨਾ ਪਏਗਾ, ਪੰਥ ਮੁੱਦਾ ਲੈਣਾ ਪਏਗਾ, ਤਾਂ ਕਰਕੇ ਇਹ ਮਤਲਬ ਕਿ ਸੋਚ ਰਿਹਾ ਇਸ ਸੰਬੰਧ ਵਿੱਚ। ਜਿਹੜਾ ਅੱਜ ਵੀ ਇਹਨਾਂ ਨੂੰ ਪਤਾ ਵੀ
ਹੁਣ ਤੁਹਾਡੇ ਨਾਲ ਸੰਪਰਕ ਕੋਈ ਸਾਧਿਆ ਇਹਨਾਂ ਨੇ, ਤੁਹਾਨੂੰ ਕਿਹਾ ਗਾ ਕਿ ਤੁਸੀਂ ਆਓ ਸਾਡੇ ਨਾਲ ਗੱਲਬਾਤ ਕਰੋ?
ਨਹੀਂ, ਮੈਂ ਇਹਨਾਂ ਤਾਂ ਗੱਲ ਕਰਨਾ, ਮੈਂ ਪਹਿਲਾਂ ਕਿਤੇ ਗੱਲ ਕਰੀਏ, ਨਾ ਮੈਂ ਹੁਣ ਗੱਲ ਕਰਨ ਨੂੰ ਤਿਆਰ ਹਾਂ, ਨਾ ਮੇਰੇ ਨਾਲ ਗੱਲ ਕਰੀਏ ਅਤੇ ਨਾ ਹੁਣ ਹੁਣ ਕਰਨ ਦੀ। ਇਹਨਾਂ ਨੂੰ ਤਾਂ ਐਂ ਲੱਗਦਾ ਵੀ ਇਹ ਕੀ ਕਰੇਗਾ, ਪਰ ਮੈਂ ਤਾਂ ਨਾ ਵੀ ਹਜੇ ਜਦੋਂ ਟਾਈਮ ਆ ਗਿਆ ਫਿਰ ਦੱਸਾਂਗੇ ਕੀ ਕੀ ਕਿਹੜੇ ਭਾਵਿਕ ਦੀ ਹੈ। ਹਜੇ ਤਾਂ ਮੈਂ ਚੁੱਪ ਹਾਂ, ਹਜੇ ਤਾਂ ਚੁੱਪ ਹਾਂ, ਹਜੇ ਤਾਂ ਵੀ ਮੈਂ ਕਹਿੰਦਾ ਵੀ ਜਦੋਂ ਟਾਈਮ ਆ ਗਿਆ ਉਦੋਂ ਦੱਸਾਂਗੇ ਕੀ ਗੱਲ ਹੈ, ਉਦੋਂ ਦੱਸਾਂਗੇ ਕਿ ਇਹ ਵੀ ਜਿਹੜਾ ਇਹਦਾ ਮਤਲਬ ਕੀ ਮੁੱਲ ਤਾਰਨਾ ਪੈਂਦਾ, ਹਜੇ ਟਾਈਮ ਨਹੀਂ ਹੈਗਾ।
ਜਥੇਦਾਰਾਂ ਦੀਆਂ ਨਿਯੁਕਤੀਆਂ ਤੁਹਾਨੂੰ ਕੀ ਲੱਗਦਾ, ਤੁਸੀਂ ਖੁਦ ਜਥੇਦਾਰ ਰਹੇ ਹੋ, ਜਥੇਦਾਰ ਦੀਆਂ ਨਿਯੁਕਤੀਆਂ ਕੌਣ ਕਰਦਾ ਗਾ?
ਨਿਯੁਕਤੀਆਂ ਕਰਦਾ ਬਾਦਲ ਅਕਾਲੀ ਦਲ। ਜੋ ਜੋ ਕਹਿੰਦੇ ਆ ਹਟਾ ਦੇ ਹਟਾ ਦਿੰਦੇ ਆ, ਜੋ ਕਹਿੰਦੇ ਆ ਲਾ ਦੇ ਲਾਉਂਦੇ ਉਹਨੂੰ। ਤੇ
ਤੁਹਾਨੂੰ ਕਿਉਂ ਹਟਾਇਆ ਗਿਆ, ਕਿਹਦੇ ਕਹਿਣ ਤੇ ਹਟਾਇਆ ਤੁਹਾਨੂੰ?
ਮੈਨੂੰ ਤਾਂ ਨਾਗਪੁਰ ਤੋਂ ਆਇਆ ਆਰਐਸਐਸ ਦਾ, ਆਰਐਸਐਸ ਗਿਆ, ਇਹਨਾਂ ਨੇ ਕਿਹਾ, ਇਹਨਾਂ ਨੇ ਫੋਲੋ ਕਰਿਆ, ਇਹਨਾਂ ਨੇ ਹਟਾਇਆ, ਬਾਦਲ ਨੇ ਹਟਾਇਆ। ਉਹਨੂੰ ਵੀ ਤਾਂ ਇਹ ਮਤਲਬ ਹੁਕਮ ਨਾਲ ਹਟਾਇਆ। ਜਿਹੜਾ ਪ੍ਰਧਾਨ ਉਹ ਤਾਂ ਆਪ ਚੀਕਾਂ ਮਾਰਦਾ ਤਾਂ ਮੇਰੇ ਕੋਈ ਵਸ ਨਹੀਂ ਇਹਦਾ, ਇਹ ਤਾਂ ਮੈਨੂੰ ਹੁਕਮ ਆਉਂਦਾ ਇਹਦਾ। ਉਹ ਹਰੇਕ ਗੱਲ ਹਰੇਕ ਕੋਲ ਕਹਿੰਦਾ ਵੀ ਮੇਰੇ ਕੋਈ ਵਸ ਨਹੀਂ, ਮੇਰੇ ਸਰ ਦੀ ਗੱਲ ਨਹੀਂ ਹੈ, ਤਾਂ ਮੈਂ ਤਾਂ ਉਹਦਾ ਹੁਕਮ ਮੰਨਣਾ। ਪਰ ਮੈਂ ਕਿ ਤੂੰ ਤਾਂ ਹੁਕਮ ਮੰਨਣਾ, ਪਰ ਮੈਂ ਨਹੀਂ ਨਾ ਮੰਨਣਾ ਹੁਕਮ, ਮੈਂ ਤਾਂ ਗੁਰੂ ਦਾ ਓਟ ਆਸਰਾ ਲੈਣਾ, ਗੁਰੂ ਦਾ ਓਟ ਆਸਰਾ ਲੈ ਲੈ। ਪਰ ਮੇਰੇ ਸਾਰੇ ਨੇ ਕਹਿੰਦਾ, ਸਿੱਧੇ ਕਹਿੰਦਾ ਤਾਂ ਮੇਰੇ ਸਾਰੇ ਨਹੀਂ, ਮੇਰੇ ਵਸ ਦੀ ਗੱਲ ਨਹੀਂ
ਸੁਖਬੀਰ ਸਿੰਘ ਬਾਦਲ ਇਹ ਗੱਲ ਕਹਿੰਦੇ,
ਨਾ ਯਾਰ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਹਿੰਦਾ ਆਦਾ ਵੀ ਉਹ ਜਿਹੜਾ ਹੁਕਮ ਹੁੰਦਾ ਮੈਂ ਤਾਂ ਉਹ ਮੰਨਦਾ ਹੈ, ਮੇਰੇ ਅਵਤਾਰ ਸਿੰਘ ਮੱਕੜ ਹੁਕਮ ਲਾਗੂ ਕਰਦੇ, ਮੈਂ ਤਾਂ ਹੁਕਮ ਮੰਨਦਾ ਇਹਦਾ।
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਸ਼੍ਰੋਮਣੀ ਕਮੇਟੀ ਅਵਤਾਰ ਸਿੰਘ ਮੱਕੜ ਇਹ ਕਹਿੰਦੇ ਨੇ ਕਿ ਮੈਂ ਸਿਰਫ ਹੁਕਮ ਲਾਗੂ ਕਰਦਾ।
ਮੈਂ ਤੂੰ ਮੰਨ ਲਓ ਭਈ ਮੈਂ ਤਾਂ ਗੁਰੂ ਦਾ ਹੁਕਮ ਮੰਨਣਾ, ਮੈਂ ਨਹੀਂ ਕਿਸੇ ਸਿਆਸੀ ਦਾ ਹੁਕਮ ਮੰਨਣਾ, ਨਾ ਪਹਿਲਾਂ ਮੰਨਿਆ ਨਾ ਮੰਨਣਾ।
ਇਹ ਕੀ ਹੈਗਾ ਕਿ ਇੱਥੇ ਇਹ ਇੰਨੀ ਚਲਾਉਂਦੇ ਨੇ ਜਾਂ ਆਰਐਸਐਸ ਦੇ ਨਾਲ ਸਾਰੀ ਸਾਂਝ ਤੁਸੀਂ ਕਹਿ ਰਹੇ ਹੋ ਪਾ ਰਹੇ ਨੇ, ਹਜੂਰ ਸਾਹਿਬ ਦੇ ਅੰਦਰ ਟਰਸਟ ਦੇ ਜਿਹੜੇ ਮੁਖੀ ਬਣਾਏ ਗਏ ਨੇ ਉਹ ਬੀਜੇਪੀ ਦੇ ਐਮਐਲਏ ਨੇ, ਤਾਂ ਉੱਥੇ ਕਿਉਂ ਨਹੀਂ ਚੱਲਦੀ, ਉੱਥੇ ਕਿਉਂ ਨਹੀਂ ਆਰਐਸਐਸ ਦੇ ਨਾਲ ਕੋਈ ਇਸ ਤਰ੍ਹਾਂ ਦਾ ਅਲਾਇੰਸ ਹੁੰਦਾ? ਤੁਹਾਨੂੰ ਤਾਂ ਇੱਥੇ ਹਟਾਇਆ ਜਾਂਦਾ, ਉੱਥੇ ਉਹਨਾਂ ਦੇ ਕਹੇ ਤੇ ਕਿਉਂ ਨਹੀਂ ਉਹ ਗੱਲ ਮੰਨਦੇ?
ਆਰ ਐਸ ਭਾਰੂ ਇਹਨਾਂ ਤੇ, ਇਹ 'ਚ ਨਹੀਂ ਚਾਹੁੰਦੇ ਵੀ ਇਹ ਵੀ ਉਹ ਹਟਾਇਆ ਜਾਵੇ ਉਸਨੂੰ। ਅਸਲ ਤਾਂ ਇਹ ਮਨ ਦੇ ਵਿੱਚ ਤਾਂ ਇਹਨਾਂ ਦੇ ਭਾਵੇਂ ਇਹੋ ਹੀ ਗੱਲ ਹੈ ਵੀ ਕਿ ਆਰ ਐਸ ਨਾਲ ਅਸੀਂ ਅਲਾਇੰਸ ਰੱਖਣਾ। ਇਹਨੇ ਕਿਹਾ ਬਾਦਲ ਸਾਹਿਬ ਨੇ ਵੀ ਮੇਰੇ ਮਰੇ ਤੋਂ ਮਗਰੋਂ ਵੀ ਨਹੀਂ ਇੱਕ ਦਿਨ ਬੋਲੇ ਸੀ ਨਾ, ਆਦ ਵੀ ਜਿੱਦਾਂ ਉਹ ਵਿਧਾਨ ਸਭਾ 'ਚ ਕੋਈ ਮਤਾ ਪਾਇਆ ਸੀ ਅਤੇ ਆਖਦਾ ਸੀ ਮੇਰੇ ਮਰੇ ਤੋਂ ਮਗਰੋਂ ਵੀ ਇਹਨਾਂ ਸਾਂਝ ਨਹੀਂ ਛੱਡਣੀ ਗੀ। ਇਸ ਕਰਕੇ ਸਾਂਝ ਨਹੀਂ ਛੱਡਣੀ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਲੱਗਦਾ ਵੀ ਸਾਨੂੰ ਲਾਹਾ ਹੈ ਵੀ ਸਾਨੂੰ ਜਿਹੜੀ ਜਿਹੜੀ
ਔਰ ਇੱਕ ਦਲੀਲ ਦਿੰਦੇ ਨੇ ਕਿ ਇਹ ਹਿੰਦੂ ਸਿੱਖ ਏਕਤਾ ਜਿਹੜੀ ਉਹਦਾ ਇੱਕ ਵਿਸ਼ੇਸ਼ ਨਮੂਨਾ ਹੈਗਾ ਪੰਜਾਬ ਆ ਜਿਹੜਾ, ਉਹਦੀ ਇੱਕ ਧਾਰਨਾ ਦੁਨੀਆ ਦੇ ਅੰਦਰ ਕਿ ਹਿੰਦੂ ਇੱਕ ਸਿੱਖ ਕੀ ਹੁੰਦੀ ਆ, ਅਕਾਲੀ ਦਲ ਬੀਜੇਪੀ ਦਾ ਅਲਾਇੰਸ।
ਇਹ ਤਾਂ ਹਿੰਦੂ ਸਿੱਖ ਏਕਤਾ ਦਾ ਬਹਾਨਾ ਬਣਾਇਆ ਜਾਂਦਾ। ਹਿੰਦੂ ਸਿੱਖ ਏਕਤਾ ਸਾਡੀ ਕਾਹਦੀ ਏਕਤਾ? ਹਿੰਦੂ ਸਿੱਖ ਹਿੰਦੂ ਸਿੱਖ ਜਿਹੜੇ ਜਿਹੜੇ ਸਿੱਖ ਹੈ, ਜਿਹੜੇ ਚੰਗੀ ਸੋਚ ਵਾਲੇ ਜਿਹੜੇ ਹਿੰਦੂ ਹੈ, ਉਹਨਾਂ ਨਾਲ ਅਸੀਂ ਉਹਨਾਂ ਨੂੰ ਕਹਿੰਦੇ ਵੀ ਚੰਗੀ ਸੋਚ ਵਾਲੇ ਵਿੱਚ ਬਹੁਤ ਚੰਗੇ ਹਿੰਦੂ ਹੈ। ਜਿਹੜੇ ਕੱਟੜਵਾਦ ਹੈ, ਮੁਜੱਦਦਾਂ ਵਰਗੇ, ਮੁਸਲਮਾਨਾਂ ਮੁਜੱਦਦ ਹੁੰਦੇ ਸੀ ਨਾ, ਜਿਹੜੇ ਪ੍ਰਵੀਨ ਤੋਗੜੀਏ ਵਰਗੇ, ਇਹਨੂੰ ਅਸੀਂ ਕਿਵੇਂ ਕਹਿੰਦੇ ਵੀ ਇਹਨਾਂ ਨਾਲ ਸਾਡਾ ਅਲਾਇੰਸ ਰਹਿ ਸਕਦਾ? ਜਿਹੜੇ ਬੰਦੇ ਜਿਹੜੇ ਕਹਿੰਦੇ ਆ ਵੀ ਸਿੱਖ ਸਾਨੂੰ ਦੱਸਣ ਨਾ, ਹੁਣ ਆਪਾਂ ਮੀਆਂ ਵਾਲੇ ਤੋਂ ਉੱਠ ਕੇ ਆਏ ਸੀਗੇ ਲੋਕ ਅਤੇ ਬਹਾਨਾ ਲਿਆ ਇੰਦਰਾ ਗਾਂਧੀ ਦਾ, ਉਹਨਾਂ ਬੰਦਿਆਂ ਨਾਲ ਸਾਡਾ ਕਿਵੇਂ ਸਾਡਾ ਹਿੰਦੂ ਸਿੱਖ ਏਕਤਾ ਰਹਿ ਸਕਦੀ? ਜਿਹੜੇ ਬੰਦੇ ਕਹਿੰਦੇ ਸਾਨੂੰ ਵੇਖਣਾ ਨਹੀਂ ਚਾਹੁੰਦੇ, ਜਿਹੜੇ ਕਹਿੰਦੇ ਇਹ ਕਹਿੰਦੇ ਆ ਵੀ ਸਾਨੂੰ ਜਿਹੜੇ ਹਿੰਦੂ ਬਣ ਕੇ ਰਹਿ ਸਕਦੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਕੋਈ ਜੇ ਰਹਿਣਾ ਹਿੰਦੂ ਬਣ ਕੇ ਰਹਿ ਸਕਦਾ, ਪ੍ਰਵੀਨ ਤੋਗੜੀਏ ਦਾ, ਉਹਨਾਂ ਨਾਲ ਕਿਵੇਂ ਸਾਡਾ ਹੋ ਸਕਦਾ? ਐ ਨਹੀਂ ਚੁੱਪ ਕਰਕੇ ਨਹੀਂ ਬੈਠਦੇ ਗੇ। ਹੁਣ ਲੋਕਾਂ ਨੂੰ ਲੱਗਦਾ ਨਾ ਵੀ ਸਿੰਘ ਸਾਹਿਬ ਚੁੱਪ ਕਰਕੇ ਬੈਠ ਕੇ ਨਹੀਂ, ਖਨੀ ਡਰਾ ਲਏ, ਖਨੀ ਐਂ ਕਰ ਲਏ। ਮੈਂ ਤਾਂ ਕਿਹਾ ਜਿਹੜੇ ਸਿਆਸੀ ਲੋਕ ਸਾਡੇ ਪਹਿਲਾਂ ਤਾਂ ਅਕਾਲੀ ਦਲ ਸੀ, ਜਿਹੜੇ ਯਾਰ ਮਿੱਤਰ ਸੀ, ਕਹਿੰਦੇ ਅਸੀਂ ਕਹਿ ਦਈਏ ਮੁੰਡੇ ਦੀ ਬਦਲੀ ਰੁਕਾ ਦਈਏ, ਉਹ ਮੈਂ ਕਿਹਾ ਆਖਣਗੇ ਇਹਨਾਂ ਦੇ ਥੱਲੇ ਲੱਗ ਕੇ ਖਨੀ ਕਹਿ ਤਾ ਵੀ ਗੱਲ, ਮੈਂ ਨਹੀਂ ਰੁਕਾਉਣੀ ਨਹੀਂ, ਇਹ ਦੁੱਖ ਝੱਲਾਂਗੇ, ਪਰ ਇਹ ਕਿ ਇਹਨਾਂ ਦੇ ਜਾ ਕੇ ਹੁਣ ਪੱਲੇ ਨਹੀਂ ਪੈਣਾ ਵੀ ਇਹਨਾਂ ਦੇ ਜਾ ਕੇ ਮਿੰਨਤ ਕਰੀਏ, ਦੁੱਖ ਝੱਲਾਂਗੇ ਮਹਾਰਾਜ। ਅਸੀਂ ਤਾਂ ਸਾਡਾ ਪਰਿਵਾਰ ਤਾਂ ਇਹੋ ਜਿਹਾ ਹੈ, ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਇਹ ਕਿਵੇਂ। ਮੈਂ ਇਹਨਾਂ ਨੂੰ ਪਤਾ ਵੀਹ ਸਾਲ ਦਾ ਤੇ ਪੱਚੀ ਸਾਲ ਦੇ ਨਾਲ ਇਹਨੂੰ ਪਤਾ ਬੰਦਾ ਕਿਹੋ ਜਿਹਾ। ਇਹਨੂੰ ਡਰਾਉਣਾ ਚਾਹੁੰ ਡਰਾਉਣਾ ਚਾਹੁੰਦੇ ਸੀ ਮੈਨੂੰ ਵੀ ਡਰਾ ਲਈਏ ਇਸ ਨੂੰ। ਵੈਬਸਾਈਟ ਦੇ ਉੱਤੇ ਇੱਕ ਦਿਨ ਮੇਰੇ 'ਤੇ ਪਾਤੇ ਬਾਈ ਕੇਸ, ਹੁਣ ਇਹਨੇ ਡਿਲੀਟ ਕਰਤੇ। ਬਾਅਦ ਇਹ ਕਿ ਬਾਈ ਐਫ ਐਫ ਆਈ ਆਰ ਨੇ ਬਾਈ ਆਰ ਕੇ ਐਫ I R ਬਾਈ ਐਨ ਕੇ ਤੇ ਸਿੰਘ ਸਾਹਿਬ 'ਤੇ। ਇਸ ਕਰਕੇ ਮੈਂ ਕਹਿੰਦਾ ਵੀ ਅਸੀਂ
ਜਦੋਂ ਸੁਖਬੀਰ ਸਿੰਘ ਬਾਦਲ ਨੇ ਤੁਹਾਨੂੰ ਬੁਲਾਇਆ ਸੀ ਕੋਠੀ ਤੇ, ਉਦੋਂ ਵੀ ਇਸ ਤਰ੍ਹਾਂ ਦੀ ਕੋਈ ਕਿਹਾ ਸੀਗਾ ਕਿ ਪਿੱਛੇ ਹਟ ਜਾਓ, ਨਹੀਂ ਤਾਂ ਫਿਰ ਅਸੀਂ ਆਪਦਾ ਐਕਸ਼ਨ ਲੈਣ ਲਈ ਤਿਆਰ ਹਾਂਗਾ, ਜੇ ਤੁਹਾਡਾ ਬੇਟਾ ਇਸ ਤੁਹਾਡੀ ਵਾਈਫ ਸੀ?
ਉਹ ਤਾਂ ਪਤਾ ਹੀ ਸੀ ਬੰਦਾ ਜਦੋਂ ਕਿਸੇ ਦੀ ਨਾ ਮੰਨ ਗਏ, ਇੱਕ ਬੰਦਾ ਰਾਜਾ ਹੋਵੇ ਤੇ ਉਹਦੀ ਬੰਦਾ ਆਮ ਬੰਦਾ ਨਾ ਮੰਨੇ ਯਾਰ, ਤੇ ਉਹਦਾ ਗੁੱਸਾ ਤਾਂ ਉਹਨੂੰ ਆਉਂਦਾ ਹੀ ਹੈ। ਉੱਠ ਕੇ ਤੁਰ ਗਿਆ ਸੀ ਮੇਰੇ ਕੋਲੋਂ, ਗੁੱਸਾ ਤਾਂ ਉਹਨੂੰ ਆਉਂਦਾ, ਪਤਾ ਸੀ ਮੈਨੂੰ ਕਰਨਗੇ ਕਦੋਂ ਕਰਨਗੇ, ਕਿ ਇਹ ਟਾਈਮ ਦੱਸੂਗਾ ਕਦੋਂ ਕਰਨਗੇ, ਕਰਨਗੇ ਕਰਨਗੇ ਜ਼ਰੂਰ ਕਰਨਗੇ, ਪਤਾ ਸੀ ਮੈਨੂੰ, ਪਹਿਲਾਂ ਹੀ ਪਤਾ ਸੀ ਕਰਨਗੇ। ਪਰ ਇਹ ਨਹੀਂ ਗੱਲ ਹੈਗੀ ਹੈ ਵੀ ਅਸੀਂ ਸਾਡਾ ਪਰਿਵਾਰ ਜਿਹੜਾ ਮੇਰੇ ਬਾਬੇ ਨੇ ਜੇਲ੍ਹਾਂ ਕੱਟੀਆਂ, ਮੁਲਤਾਨ ਦੀ ਜੇਲ੍ਹ ਮੇਰੇ ਬਾਬੇ ਨੇ ਕੱਟੀ, ਮਕੌਮਾ ਮਾਰੂ ਜਹਾਜ਼ ਦੇ ਬਾਬਾ ਜੀ ਸੀ ਮੇਰੇ, ਅਤੇ ਉਹਨੇ ਗੋਲੀ ਲੱਗ ਗਈ ਸੀ ਬਾਜਵਾ ਘਾਟ 'ਤੇ। ਅਤੇ ਉਹਨਾਂ ਨੂੰ ਮੈਂ ਇੱਕ ਵਾਰ ਮੈਂ ਜਾ ਕੇ ਆਇਆ ਉਹਨਾਂ ਦੇ ਜਿੱਥੇ ਉਹ ਮਤਲਬ ਲੱਗਿਆ ਨਾ ਉਹਨਾਂ ਦਾ ਸਿੰਬਲ ਲੱਗਿਆ, ਉੱਥੇ ਮੈਂ ਜਾ ਕੇ ਦੇਖਿਆ, ਫੋਟੋ ਕਰਾ ਕੇ ਨਾਲ ਉਹਦੇ ਨਾਲ ਮੈਂ ਦੇਖਿਆ। ਇਹ ਕਹਿਣ ਲੱਗੇ ਉੱਥੇ ਮੈਨੂੰ ਜਿਹੜੇ ਮੈਂ ਕਿਹਾ ਜੇ ਬਾਬਾ ਜੀ ਨੂੰ ਇੱਥੇ ਆਉਣ ਦਾ ਆ ਜਾਣ ਦਿੰਦੇ ਪਹਿਲਾਂ ਉੱਥੇ ਲੋਕ, ਅੱਜ ਮੈਂ ਕਿਹਾ ਵੱਡੇ ਵੱਡੇ ਫਾਰਮਾਂ ਦੇ ਮਾਲਕ ਹੁੰਦੇ। ਉੱਥੇ ਜਿਹੜੇ ਨਾਲ ਸੀ ਉਹ ਜਥੇਦਾਰ ਜੀ, ਫਾਰਮ ਵਾਲੇ ਬਥੇਰੇ ਤੁਰੇ ਫਿਰਦੇ ਇੱਥੇ, ਹਜ਼ਾਰ ਹਜ਼ਾਰ ਦੇ ਦੋ ਦੋ ਹਜ਼ਾਰ ਫਾਰਮ ਕਿੱਕਰ ਦੇ ਫਾਰਮ ਵਾਲੇ ਤੁਰੇ ਫਿਰਦੇ, ਕੋਈ ਨਹੀਂ ਜਾਣਦਾ। ਉਹ ਤੁਹਾਨੂੰ ਸਾਰੀ ਦੁਨੀਆ ਜਾਣਦੀ ਹੈ, ਤੁਹਾਨੂੰ ਸਾਰੀ ਦੁਨੀਆ ਜਾਣਦੀ ਹੈ, ਅਤੇ ਇਹਨਾਂ ਫਾਰਮ ਵਾਲਿਆਂ ਨੂੰ ਕੋਈ ਨਹੀਂ ਜਾਣਦਾ। ਅਤੇ ਤੁਹਾਡੇ ਵਾਲਾ ਜਿਹੜਾ ਤੁਸੀਂ ਤੁਹਾਡੀ ਸੋਚ ਗਲਤ ਹੈ। ਮੈਂ ਕਿਹਾ ਵਾਕਈ ਠੀਕ ਹੈ ਤੁਹਾਡੀ ਗੱਲ ਭਾਈ। ਇਸ ਕਰਕੇ ਮੇਰੇ ਬਾਬਿਆਂ ਨੇ ਤਾਂ ਮੁਲਤਾਨ ਦੀਆਂ ਜੇਲ੍ਹਾਂ ਕੱਟੀਆਂ ਹੈ।
ਇੱਕ ਐਲੀਗੇਸ਼ਨ ਜਿਹੜਾ ਤੁਸੀਂ ਲੱਗਦਾ ਜਾਂ ਹੋਰ ਲੋਕ ਵੀ ਲਗਾਉਂਦੇ ਨੇ, ਤੁਸੀਂ ਵੀ ਲਗਾ ਰਹੇ ਹੋ ਕਿ ਅਕਾਲੀ ਦਲ ਆ ਜਿਹੜਾ ਉਹ ਆਰਐਸਐਸ ਵੱਲ ਜਾ ਰਿਹਾ, ਬੀਜੇਪੀ ਨਾਲ ਅਲਾਇੰਸ ਕਰਦਾ, ਪਰ ਦੂਜੇ ਪਾਸੇ ਉਹ ਪੰਥਕ ਏਜੰਡੇ ਦੇ ਉੱਤੇ ਆਉਂਦਾ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਲਈ।
ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਦਵਿੰਦਰਪਾਲ ਭੁੱਲਰ ਤੇ ਗੁਰਦੀਪ ਖੇੜਾ ਦੀ ਰਿਹਾਈ ਹੋ ਜੇ, ਚੱਲ ਰਹੀ ਹੈ ਇਹ ਗੱਲਬਾਤ। ਤੁਹਾਨੂੰ ਲੱਗਦਾ ਕਿ ਇਹਦਾ ਬੈਨੀਫਿਟ ਅਕਾਲੀ ਦਲ ਨੂੰ ਮਿਲੂਗਾ ਔਰ ਅਕਾਲੀ ਦਲ ਇਹ ਸਿਆਸੀ ਮੁੱਦੇ ਦੇ ਉੱਤੇ ਆ ਰਿਹਾ ਹੈਗਾ?
ਤੁਸੀਂ ਮੇਰੇ ਤੋਂ ਸਿਆਸੀ ਗੱਲ ਕਰਾ ਕੇ ਹਟੋਗੇ। ਹੁਣ ਦਸ ਸਾਲ ਪਹਿਲਾਂ ਇਹਨਾਂ ਦੀ ਸਰਕਾਰ ਉਦੋਂ ਕਿਉਂ ਨਾ ਲੈਂਦਾ ਭੁੱਲਰ ਨੂੰ? ਹੁਣ ਸਿਆਸੀ ਲਾਹਾ ਲੈਣਾ, ਹਰ ਕਿਸੇ ਨੇ ਸਿਆਸੀ ਲਾਹਾ ਲੈਣਾ। ਹੁਣ ਆਹ ਜਿਹੜੀ ਸੀ ਉਹ ਹਟਦਾ ਗੁਰਬਖਸ਼ ਸਿੰਘ ਬਹਾਤਾ ਸੀਗਾ, ਆਰ ਸਿੰਘ ਬਹਾਤਾ, ਉਹਦੇ ਅਸੀਂ ਸਿਆਸਤ ਵਾਲੇ ਲਾਹਾ ਲੈ ਲਈਏ। ਇਹਨੇ ਦੋ ਕੇ ਲਿਆਂਦੇ, ਉਹਨੂੰ ਜਾਂਦਾ ਛੱਡਣ ਉਹਨੂੰ, ਫਿਰ ਇਹ ਵੀ ਛੱਡ ਦਿੱਤੇ ਅਸੀਂ। ਉਹ ਲਿਆ ਕੇ ਜੇਲ੍ਹ ਬਦਲਤੀ, ਕੀ ਫਰਕ ਪੈ ਗਿਆ ਉਹਨੂੰ? ਜੇਲ੍ਹ 'ਚ ਇੱਥੇ ਜੇਲ੍ਹ 'ਚ ਉੱਥੇ ਸੀਗੇ। ਸਿਆਸੀ ਲਾਹਾ ਹਰੇਕ ਲੈਂਦਾ, ਸਿਆਸੀ ਲਾਹਾ ਲੈਣ ਵਾਸਤੇ ਛੱਡੇ। ਪਹਿਲਾਂ ਦਸ ਸਾਲ ਪਹਿਲਾਂ ਇਹਨਾਂ ਨੂੰ ਛੱਡ ਦਿੱਤਾ। ਪਹਿਲਾਂ ਤਾਂ ਕਹਿੰਦੇ ਅੱਤਵਾਦੀ, ਜੇ ਭੁੱਲਰ ਨੂੰ ਇੱਥੇ ਇਹਨਾਂ ਦਾ ਅੱਤਵਾਦੀ ਖੜਾ ਹੋ ਜਾਏ, ਵੱਡਾ ਅੱਤਵਾਦੀ ਸਭ ਤੋਂ। ਹੁਣ ਇਹ ਲਿਆਂਦਾ ਸਿਆਸੀ ਗੱਲ ਕਿ ਮੈਂ ਤੋਂ ਸਿਆਸੀ ਗੱਲ ਨਾ ਕਰੋ, ਇਹ ਸਭ ਨੂੰ ਪਤਾ ਹੈਗਾ।
ਤੁਹਾਨੂੰ ਲੱਗਦਾ ਕਿ ਸਿਆਸੀ ਲਾਹਾ ਇਹਦਾ ਅਕਾਲੀ ਦਲ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਚ ਲਊਗਾ?
ਚਾਹੁੰਦਾ ਹੈ।
ਆਖਰੀ ਸਵਾਲ ਇਹ ਹੈਗਾ ਕਿ ਅਕਾਲੀ ਦਲ ਹੁਣ ਸੁਖਬੀਰ ਸਿੰਘ ਬਾਦਲ ਦੇ ਹੱਥਾਂ ਚਲਾ ਗਿਆ ਪੂਰੀ ਤਰ੍ਹਾਂ। ਤੁਹਾਨੂੰ ਲੱਗਦਾ ਹੈਗਾ ਕਿ ਸੁਖਬੀਰ ਸਿੰਘ ਬਾਦਲ ਕਾਬਲ ਨੇ ਅਕਾਲੀ ਦਲ ਨੂੰ ਅੱਗੇ ਲਿਜਾਣ ਦੇ ਅੰਦਰ, ਅਕਾਲੀ ਦਲ ਨੂੰ ਅੱਗੇ ਲਿਜਾ ਸਕਦੇ ਨੇ?
ਇਹ ਬਾਦਲ ਸਾਹਿਬ ਨੂੰ ਪੁੱਛੋ, ਮੈਨੂੰ ਨਹੀਂ ਪਤਾ ਇਸ ਦਾ ਵੀ ਚੱਲਦਾ ਚੱਲਦਾ, ਮੈਂ ਸਿਆਸੀ ਗੱਲ ਨਹੀਂ ਕਰਨੀ। ਮੈਂ ਬਾਦਲ ਸਾਹਿਬ ਨੂੰ ਪੁੱਛੋ ਵੀ ਚਲਾ ਸਕਦਾ ਕਿ ਨਹੀਂ ਚਲਾ ਸਕਦਾ, ਜਾਂ ਲੋਕਾਂ ਨੂੰ ਪੁੱਛੋ। ਇਹ ਲੋਕ ਦੱਸ ਦੇਣਗੇ ਦੋ ਹਜ਼ਾਰ ਸਤਾਰਾਂ 'ਚ, ਦੋ ਹਜ਼ਾਰ ਸਤਾਰਾਂ 'ਚ ਦੱਸ ਦੇਣਗੇ ਲੋਕ ਵੀ ਕਾਬਲ ਹੈ ਕਿ ਨਹੀਂ ਕਾਬਲ ਹੈ। ਮੈਂ ਨਹੀਂ ਕਹਿਣਾ ਇਸ
ਕੋਈ ਹੋਰ ਲੀਡਰ ਨਜ਼ਰ ਆਉਂਦਾ ਤੁਹਾਨੂੰ ਅਕਾਲੀ ਦਲ ਦੇ ਅੰਦਰ? ਕਿਉਂਕਿ ਇੱਕ ਰਿਸ਼ਤਾ ਤਾਂ ਅਕਾਲੀ ਦਲ ਦੇ ਨਾਲ ਹੀ ਹੈਗਾ, ਅਗਰ ਸਾਡਾ ਧਰਮ ਦਾ ਵੀ ਰਿਸ਼ਤਾ, ਤਾਂ ਤੁਹਾਨੂੰ ਲੱਗਦਾ ਕੋਈ ਅਕਾਲੀ ਦਲ 'ਚ ਹੋਰ ਲੀਡਰ ਹੈਗਾ ਜਿਹੜਾ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਅਕਾਲੀ ਦਲ ਦੀ ਦੇ ਅੰਦਰ ਵੀ ਰੀਵਿਜ਼ਟ ਹੋਣਾ ਚਾਹੀਦਾ, ਅਕਾਲੀ ਦਲ ਦੇ ਅੰਦਰ ਵੀ ਚੇਂਜਸ ਹੋਣੀਆਂ ਚਾਹੀਦੀਆਂ ਨੇ, ਅਕਾਲ ਤਖਤ ਦੇ ਸਾਹਿਬ ਵੀ ਦੇ ਅੰਦਰ ਵੀ, ਐਸ ਜੀ ਪੀ ਸੀ ਦੇ ਅੰਦਰ ਵੀ, ਤਾਂ ਅਕਾਲੀ ਦਲ ਦੇ ਅੰਦਰ ਅਗਰ ਤੁਸੀਂ ਕਹਿ ਰਹੇ ਹੋ ਚੰਗੇ ਬੰਦੇ ਆਉਣੇ ਚਾਹੀਦੇ ਨੇ, ਉਹਨਾਂ 'ਚ ਕਿਹੜਾ ਇਹੋ ਜਿਹਾ ਚੰਗਾ ਬੰਦਾ ਤੁਸੀਂ ਦੇਖਦੇ ਹੋ ਕਿ ਆਹ ਆ ਜੇ ਅਕਾਲੀ ਦਲ ਨੂੰ ਅੱਗੇ ਲੈ ਜਾਊ?
ਮੈਂ ਕਿਸੇ ਦਾ ਨਾਂ ਨਹੀਂ ਲੈਣਾ। ਮੈਂ ਤਾਂ ਨਾ ਗੁਰੂ ਮਹਾਰਾਜ ਕਿਰਪਾ ਜੇ ਤੇ ਕਰਨਗੇ ਆਪੇ ਆ ਜਾਊਗਾ ਅੱਗੇ। ਜਿਹਦੇ ਗੁਰੂ ਮਹਾਰਾਜ ਕਿਰਪਾ ਕਰਨਗੇ, ਜਿਹਦੇ ਤੇ ਮਹਾਰਾਜ ਨੇ ਹੱਥ ਤਾਂ ਰੱਖਤਾ, ਉਹੀ ਆਪੇ ਅੱਗੇ ਆ ਜਾਊਗਾ। ਮੈਂ ਨਹੀਂ ਕਹਿਣਾ ਫਲਾਨਾ।
ਇਹੋ ਜਿਹੇ ਬੰਦੇ ਹੈਗੇ ਨੇ ਅਕਾਲੀ ਦਲ 'ਚ ਜਿਨ੍ਹਾਂ ਦੀ ਤੁਹਾਨੂੰ ਲੱਗਦਾ ਕਿ ਜਿਹੜੇ ਅਕਾਲ ਤਖਤ 'ਚ ਇੰਟਰਵੈਂਸ਼ਨ ਨਹੀਂ ਕਰਨਗੇ ਤੁਹਾਡੇ ਮੁਤਾਬਕ, ਜਾਂ ਐਸ ਜੀ ਪੀ ਸੀ 'ਚ ਇੰਟਰਵੈਂਸ਼ਨ ਨਹੀਂ?
ਬਹੁਤ ਸਾਰੇ ਬਹੁਤ ਸਾਰੇ ਬੰਦੇ ਹੈਗੇ, ਬਹੁਤ ਸਾਰੇ ਬੰਦੇ ਡਰਦੇ ਬੈਠੇ ਚੁੱਪ ਕਰੇ। ਬਹੁਤ ਸਾਰੇ ਬੰਦੇ ਹੈਗੇ ਜਿਹੜੇ ਕਿ ਸਿੱਖ ਧਰਮ ਨੂੰ ਸਮਰਪਿਤ ਨੇ, ਜਿਹੜੇ ਦੁਖੀ ਬੈਠੇ ਨੇ ਬੈਠੇ ਬੈ ਮੈਂ ਨਾਂ ਨਹੀਂ ਲੈਣਾ ਕਿਸੇ ਦਾ। ਇਸ ਕਰਕੇ ਤੁਸੀਂ ਮੇਰੇ ਤੋਂ ਸਿਆਸੀ ਗੱਲਾਂ ਨਾ ਕਰਵਾਓ।
ਕਿਹਤੋਂ ਡਰਦੇ ਨੇ? ਸੁਖਬੀਰ ਬਾਦਲ ਤੋਂ ਡਰਦੇ ਨੇ?
ਨਾ ਫਿਰ ਉਹੀ ਗੱਲ, ਇਸ ਕਰਕੇ ਮੈਥੋਂ ਨਾ ਅਖਵਾਓ ਤੁਸੀਂ। ਪਤਾ ਹੀ ਹੈ ਸਾਰਿਆਂ ਨੂੰ, ਕਿਹਨੂੰ ਨਹੀਂ ਪਤਾ ਹੈ, ਸਭ ਨੂੰ ਪਤਾ ਹੈ।
ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।